ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਖੇਤੀ ਕਰਦਿਆਂ ਨੂੰ?
ਸਾਨੂੰ 15 ਤੋਂ 20 ਸਾਲ ਹੋ ਗਏ ਜੀ।
ਤੇ ਕਿਹੜਾ ਪਿੰਡ ਆ ਤੁਹਾਡਾ?
ਜੈਤੋ।
ਹਾਂ, ਤੁਹਾਡੀ ਨਾ ਵੀਡੀਓ ਬਹੁਤ ਫੇਮਸ ਹੋਈ ਆ ਸੋਸ਼ਲ ਮੀਡੀਆ ਤੇ, ਤੇ ਲਗਭਗ ਸਾਰੇ ਪੰਜਾਬ ਨੇ ਦੇਖੀ ਆ ਉਹ। ਤੇ ਤੁਸੀਂ ਉਹਦੇ ਵਿੱਚ ਖੇਤੀ ਬਾਰੇ ਗੱਲਾਂ ਬਾਤ ਕੀਤੀਆਂ ਉਹਦੇ ਵਿੱਚ, ਤੇ ਤੁਸੀਂ ਸੱਚ ਬੋਲਿਆ ਉਹਦੇ ਵਿੱਚ ਸਾਰਾ?
ਹਾਂ, ਸੱਚ ਹੈ, ਜੋ ਹੈਗਾ ਉਹੀ ਤੁਹਾਡੇ ਸਾਹਮਣੇ, ਹੁਣ ਵੀ ਤੁਹਾਡੇ ਸਾਹਮਣੇ ਜੋ ਕੋਈ ਸੱਚ ਹੀ ਆ ਉਹ।
ਤੇ ਇਸੇ ਵਾਹਨ ਦੀ ਗੱਲ ਬਾਤ ਹੋਈ ਆ ਉਹ?
ਇਸੇ ਵਾਹਨ ਦੀ ਗੱਲਬਾਤ ਹੋ ਰਹੀ ਜੀ। ਦੇਖ ਲਓ, ਅੱਜ ਤੁਸੀਂ ਕਣਕ ਦਾ ਰਿਜ਼ਲਟ ਦੇਖੋ, ਉਦੋਂ 10% ਵੱਧ ਹੀ ਹੈ।
ਤੇ ਜਿਹੜੀ ਉਹ ਖੜੀ ਤੁਸੀਂ ਕਹਿੰਦੇ ਹੋ ਵੀ ਪਰਾਲੀ, ਤੁਸੀਂ ਉਸੇ ਦੇ ਵਿੱਚ ਉਵੇਂ ਡਾਇਰੈਕਟ ਬਿਜਾਈ ਕੀਤੀ ਆ, ਆਹੀ ਵਾਹਣ ਆ ਉਹ?
ਹਾਂਜੀ, ਹਾਂਜੀ, ਆਹ ਨਿਗਾਹ ਮਾਰ ਦਿਓ, ਪਰਾਲੀ ਦੇ ਉੱਤੇ ਨਿਗਾਹ ਮਰਾ ਸਕਦੇ ਤੁਸੀਂ। ਇਹ ਜ਼ੀਰੋ ਡਰਿਲ ਨਾਲ ਕਣਕ ਬੀਜੀ ਹੋਈ ਹੈ।
ਤੇ ਕਿੰਨਾ ਤੁਹਾਨੂੰ ਮੁਨਾਫੇ ਦੀ, ਕਿੰਨਾ ਇਹ ਤਾਂ ਹੋ ਸਕਦਾ ਗਾ?
ਮੁਨਾਫਾ ਇਹ ਤੇ ਖਰਚਾ ਬਹੁਤ ਘੱਟ ਹੈ, 200 ਤੋਂ 300 ਰੁਪਈਆ ਕਿੱਲੇ ਦਾ ਖਰਚਾ ਆਉਂਦਾ ਇਹਦੇ ਤੇ।
ਅੱਛਾ, ਤੇ ਵੀ 300 ਰੁਪਈਆ ਪ੍ਰਤੀ ਏਕੜ ਦਾ ਖਰਚਾ ਬਿਜਾਈ ਦਾ ਇਕੱਲਾ?
ਸੁਪਰ ਸੀਡਰ ਦਾ ਜੋ ਕਿ 2500 ਤੋਂ ਲੈ ਕੇ 2800 ਰੁਪਈਆ ਖਰਚਾ ਆਉਂਦਾ ਹੈ।
ਤੇ ਕਿੰਨੀਆਂ ਰੇਹਾਂ ਸਪਰੇਆਂ ਤੁਸੀਂ ਪਾਈਆਂ ਇਹ 'ਚ?
ਇਹ ਤੇ ਦੋ ਗੱਟੇ ਯੂਰੀਆ ਦੇ ਪਾਏ ਜੀ ਹਜੇ ਤੱਕ।
ਕੱਲੇ ਹੀ?
ਕੱਲੇ ਹੀ।
ਕਿੱਲੇ ਮਗਰ ਕਿ ਸਾਰੀ 'ਚ?
ਕਿੱਲੇ ਮਗਰ।
ਕਿੱਲੇ ਮਗਰ।
ਹਾਂਜੀ।
ਤੇ ਕਿੰਨੀ ਇਹ ਜ਼ਮੀਨ ਆ ਇਹ ਜਿਹਦੇ ਵਿੱਚ ਇਹ ਤੁਸੀਂ ਉਵੇਂ ਪਰਾਲੀ 'ਚ ਹੀ ਫਸਲ ਬੀਜੀ ਆ?
ਇਹ ਹੈਗੀ ਜੀ ਕਣਕ। 15 ਕਿੱਲਿਆਂ ਦੇ ਨੇੜੇ ਹੈ ਜੀ।
ਇਹ 15 ਕਿੱਲਿਆਂ ਦਾ ਟੱਕ ਆ ਹੋ ਦੂਰ ਤੱਕ?
ਆਡਾ ਟੱਕ ਇਹ ਹੈ 15 ਕਿੱਲਿਆਂ ਦੇ ਵਿੱਚ ਜਿਹੜੀ ਮੈਂ ਬਿਜਾਈ ਐਂ ਕਰੀ ਹੋਈ ਹੈ।
ਅੱਛਾ, ਤੇ ਜ਼ੀਰੋ ਡਰਿਲ ਨਾਲ ਬੀਜੀ ਆ ਅੱਛਾ, ਤੇ ਇਹਦੇ 'ਚ ਤੁਸੀਂ, ਇਹ ਤੁਹਾਡੀ ਕੱਲਿਆਂ ਦੀ ਵਾਹੀ ਆ ਕਿ ਕੋਈ ਹੋਰ ਵੀ ਹੈ ਨਾਲ?
ਜ਼ੀਰੋ ਡਰਿਲ ਨਾਲ। ਨਹੀਂ, ਇਹ ਮੈਂ ਕੱਲਾ ਕਰਦਾ ਜੀ, ਵਿੱਚ ਠੇਕੇ ਤੇ ਲੈ ਕੇ ਪੈਲੀ ਜੋ ਮੈਂ ਕਰ ਰਿਹਾ।
ਅੱਛਾ, ਠੇਕੇ ਤੇ ਲੈ ਕੇ ਪੈਲੀ ਤੁਹਾਨੂੰ ਬਚ ਜਾਂਦੇ ਆ ਜੀ 4 ਰੁਪਈਏ?
ਬਸ 4 ਰੁਪਈਏ ਦਾ ਜੇ ਆਪਾਂ ਖੁਦ ਮਿਹਨਤ ਕਰਦੇ ਇਹਦੇ ਵਿੱਚ, ਠੀਕ ਹੈ, ਜੇ ਆਫਤ ਦੀ ਮਾਰ ਕੋਈ ਨਹੀਂ ਪੈਂਦੀ ਤਾਂ ਸਾਨੂੰ ਇਹਦੇ 4 ਰੁਪਈਏ ਬਚ ਵੀ ਜਾਂਦੇ ਜੀ।
ਤੇ ਤੁਸੀਂ ਕੋਈ ਤੁਹਾਡੇ ਕੋਲੇ ਕੋਠੀ ਪਾਈ ਵੀ ਹੈ ਤੁਹਾਡੀ ਕੋਈ?
ਨਹੀਂ, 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 ਕੋਠੀ ਕਾਠੀ ਕੁਛ ਨਹੀਂ ਜੀ।
ਤੇ ਤੁਹਾਡਾ ਜੀ ਨਹੀਂ ਕਰਦਾ ਜੀ ਕੋਠੀ ਪਾਉਣ ਨੂੰ?
ਕਰਦਾ ਜੀ ਸਾਡਾ ਵੀ, ਸਾਡੇ ਬੱਚੇ ਬਾਹਰ ਜਾਣ, ਸਾਡੇ ਕੋਲ ਚੰਗੀਆਂ ਗੱਡੀਆਂ ਹੋਣ, ਠੀਕ ਹੈ ਨਾ। ਕੀ ਕਰੀਏ, ਜ਼ਮੀਨ ਆਪਦੀ ਥੋੜ੍ਹੀ ਹੈ, 2 ਕਿ 3 ਕਿੱਲੇ ਜ਼ਮੀਨ ਆਪਦੇ ਘਰ ਦੀ ਹੈ, ਉਹਦੇ ਵਿੱਚ ਮਸਾਂ ਆਪਦਾ ਘਰ ਦਾ ਖਰਚਾ ਪੂਰਾ ਆਉਂਦਾ, ਘਰ ਦਾ ਗੁਜ਼ਾਰਾ ਆਉਂਦਾ, ਜੋ ਕਿ ਘਰੇ ਕੋਈ, ਜਿਵੇਂ ਪਿੱਛੇ ਅਸੀਂ ਆਪਦੇ ਹੁਣ ਭੈਣਾਂ ਦਾ ਵਿਆਹ ਕਰਕੇ ਹਟੇ ਹੋਏ ਹਾਂ, ਫਿਰ ਆਪਦਾ ਕਰਿਆ, ਜੋ ਕਿ ਉਹਨਾਂ ਦਾ ਕਰਜ਼ਾ ਜਿਹੜਾ ਹਜੇ ਤੱਕ ਸਾਡੇ ਸਿਰ ਤੁਰਿਆ ਆ ਰਿਹਾ।
ਤੇ ਤੁਹਾਨੂੰ ਲੱਗਦਾ ਵੀ ਜੇ ਖੇਤੀ ਚੋਂ ਆਪਣੇ ਸੁਪਨੇ ਪੂਰੇ ਹੋ ਸਕਦੇ ਆ?
ਨਹੀਂ, ਜਿਹਦੇ ਕੋਲ ਤਾਂ ਮੈਂ 2-3 ਕਿੱਲੇ ਨਹੀਂ ਪੂਰੇ ਕਰ ਸਕਦਾ ਉਹ।
ਤੇ ਜ਼ਿਆਦਾ ਜ਼ਮੀਨਾਂ ਵਾਲੇ?
ਉਹ ਤਾਂ ਕਰ ਹੀ ਸਕਦੇ, ਦੇਖੋ ਉਹਨਾਂ ਨੂੰ ਕੋਈ ਠੇਕਾ ਨਹੀਂ ਪੈ ਰਿਹਾ, ਠੀਕ ਹੈ ਨਾ।
ਘੱਟ ਜ਼ਮੀਨਾਂ ਵਾਲਿਆਂ ਦਾ ਕੋਈ ਫਿਊਚਰ ਨਹੀਂ?
ਨਹੀਂ, ਨਹੀਂ, ਕੋਈ ਜਿਹਦੇ ਕੋਲ 2-3 ਕਿੱਲੇ ਆ, ਮੈਂ ਨਾ ਵੀ 5 ਏਕੜ ਤੋਂ ਘੱਟ ਜ਼ਮੀਨ ਵਾਲੇ ਦਾ ਕੋਈ ਫਿਊਚਰ ਨਹੀਂ ਗਾ ਪੰਜਾਬ ਦੇ ਵਿੱਚ ਤਾਂ।
ਤੇ ਜਿਹੜੇ ਘੱਟ ਜ਼ਮੀਨਾਂ ਵਾਲੇ ਆ, ਉਹਨਾਂ ਦੇ ਨੀਲੇ ਕਾਰਡ ਜਾਂ ਹੋਰ ਸਰਕਾਰੀ ਸਹੂਲਤਾਂ ਮਿਲਦੀਆਂ ਉਹਨਾਂ ਨੂੰ?
ਨਹੀਂ ਜੀ ਮਿਲਦੀਆਂ।
ਤੇ ਕੋਈ ਜਿਹੜਾ ਸਿਹਤ ਵਾਲਾ ਕਾਰਡ ਹੁੰਦਾ ਉਹ?
ਕੁਛ ਨਹੀਂ ਸਹੂਲਤ, ਕੋਈ ਸਹੂਲਤ ਨਹੀਂ ਦੇ ਰਹੀ ਸਰਕਾਰ।
ਜ਼ਿਮੀਂਦਾਰਾਂ ਵਾਸਤੇ ਕੋਈ ਸਹੂਲਤ ਨਹੀਂ ਜੀ?
ਕੋਈ ਸਹੂਲਤ ਨਹੀਂ ਜੀ ਜ਼ਿਮੀਂਦਾਰਾਂ ਵਾਸਤੇ।
ਤੇ ਜਿਹੜਾ ਕਹਿੰਦੇ ਕਿਸਾਨ ਬੀਮਾ ਹੁੰਦਾ ਗਾ ਜ਼ਿਮੀਂਦਾਰਾਂ ਦਾ, ਹੁੰਦਾ ਜੀ ਉਹ?
ਸਾਨੂੰ ਤਾਂ ਕਿਤੇ ਕੋਈ ਬੀਮਾ ਕਰਾ ਕੇ ਨਹੀਂ ਦਿੱਤਾ ਜੀ ਸਾਡਾ ਤਾਂ ਕਿਸੇ ਨੇ।
ਕੋਈ ਫਸਲ ਦਾ ਬੀਮਾ ਹੁੰਦਾ ਕਹਿੰਦੇ ਵੀ?
ਫਸਲ ਦਾ ਬੀਮਾ ਹੁੰਦਾ ਹੈਗਾ, ਉਹ ਪੈਸੇ ਭਰਨੇ ਪੈਂਦੇ ਹੁੰਦੇ ਜੀ, ਪਰ ਸਰਕਾਰ ਦਿੰਦੀ ਹੈ ਨਹੀਂ ਗੀ ਜੀ ਉਹ।
ਕਿਸਾਨਾਂ ਨੂੰ ਭਰਨੇ ਪੈਂਦੇ ਆ ਜੀ ਪੈਸੇ ਉਹ?
ਹਾਂ, ਪਹਿਲਾਂ ਕੋਈ ਪੈਸੇ ਭਰਨੇ ਪੈਂਦੇ ਆ ਉਹਦੇ ਬੈਂਕ ਦੇ ਵਿੱਚ, ਉਹ ਬੀਮਾ ਬਣ ਜਾਂਦਾ ਹੁੰਦਾ ਇਹਨਾਂ ਦਾ, ਤੇ ਪਰ ਉਹ ਬੀਮੇ ਦੇ ਪੈਸੇ ਛੇਤੀ ਮਿਲਦੇ ਨਹੀਂ ਗੇ ਜੀ।
ਤੇ ਤੁਹਾਡਾ ਬੱਚਾ ਕਿਹੜੇ ਸਕੂਲ 'ਚ ਪੜ੍ਹਦਾ ਜੀ?
ਮੇਰਾ ਬੱਚਾ ਜੀ ਇੱਥੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਜੀ।
ਅੱਛਾ, ਤੇ ਉਹ ਪੜ੍ਹਾਈ 'ਚ ਕਿਵੇਂ ਆ ਜੀ?
ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ।
ਤੇ ਤੁਹਾਡਾ ਕੀ ਸੁਪਨਾ ਉਹਦੇ ਬਾਰੇ?
ਮੇਰਾ ਸੁਪਨਾ ਵੀ ਉਹ ਚੰਗੇ ਸਕੂਲ 'ਚ ਪੜ੍ਹੇ, ਵਧੀਆ ਪੜ੍ਹ ਲਿਖ ਕੇ ਕਿਤੇ ਬਾਹਰ ਚਲਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਤਾਂ ਨੌਕਰੀਆਂ ਹੈ ਨਹੀਂ ਗੀਆਂ। ਆਪਾਂ ਨਾ ਹੀ ਝਾਕ ਕਰ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਨੌਕਰੀਆਂ ਮਿਲਣਗੀਆਂ।
ਤੇ ਤੁਹਾਡੇ ਬੱਚੇ ਨੂੰ ਤੁਸੀਂ ਬਾਹਰ ਭੇਜਣਾ ਚਾਹੁੰਦੇ ਹੋ?
ਹਾਂਜੀ।
ਖੇਤੀ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹੋ ਉਹਦਾ?
ਖੇਤੀ ਫਿਰ ਐਂ ਨਾ, ਹੁਣ ਠੇਕੇ ਤਾਂ ਬਹੁਤ ਜ਼ਿਆਦਾ ਹੋ ਗਏ ਆ, ਠੇਕੇ ਦੇ ਵਿੱਚ ਬਚ ਨਹੀਂ ਰਿਹਾ। ਪਿੱਛੇ ਜਿਵੇਂ ਆਫਤ ਆ ਗਈ ਸੀ ਕਣਕ ਦੇ, ਕਣਕ ਨੂੰ ਮਾਰ ਪੈ ਗਈ, ਸਰਕਾਰ ਨੇ ਉਹਦਾ ਕੋਈ ਮੁਆਵਜ਼ਾ ਨਹੀਂ ਦਿੱਤਾ। ਜੇ ਮੁਆਵਜ਼ਾ ਦਿੱਤਾ ਵੀ 100% ਮਗਰ 6800 ਰੁਪਈਆ। ਤੇ ਤੁਸੀਂ ਆਪ ਹੀ ਦੇਖੋ ਵੀ 6800 ਰੁਪਏ ਦੀ ਕਣਕ ਕਿਤੇ ਕਿੱਲੇ ਦੇ ਚੋਂ ਨਿਕਲਦੀ ਹੈ?
ਤੇ ਤੁਸੀਂ ਨਰਮਾ ਵੀ ਬੀਜਦੇ ਹੋ ਕਿ?
ਨਹੀਂ ਨਹੀਂ, ਨਰਮੇ ਦਾ ਜੀ ਰੇਟ ਨਹੀਂ ਆ ਰਿਹਾ। ਨਰਮੇ ਦੇ ਉੱਤੇ ਗੁਲਾਬੀ ਸੁੰਡੀ ਦੀ ਮਾਰ ਬਹੁਤ ਪੈਂਦੀ ਹੈ, ਜੋ ਕਿ ਦਵਾਈਆਂ, ਕੀਟਨਾਸ਼ਕ ਦਵਾਈਆਂ ਜੋ ਉਹਨਾਂ ਵਿੱਚ ਬਹੁਤ ਹੀ ਜ਼ਿਆਦਾ ਮਿਲਾਵਟ ਆਉਂਦੀ ਹੈ। ਕਿਸਾਨ ਕੀ ਕਰੇ, ਉਹ 'ਚ ਨਰਮੇ ਦੇ ਵਿੱਚ ਫਿਰ ਕੋਈ ਬਚਦਾ ਨਹੀਂ ਗਾ।
ਕੱਲਾ ਝੋਨਾ ਹੀ ਬੀਜਦੇ ਹੋ?
ਝੋਨਾ ਤੇ ਕਣਕ।
ਝੋਨਾ ਤੇ
ਹੋਰ ਫਸਲਾਂ ਦੇ ਉੱਤੇ MSP rate ਦੇਵੇ ਸਰਕਾਰ, ਲਾਵਾਂਗੇ।
ਤੇ ਸਾਨੂੰ ਮੂੰਗੀ ਤੇ ਕੋਈ ਦੇਵੇ। ਮੂੰਗੀ, ਕੋਈ ਸਬਜ਼ੀ, ਕੋਈ ਹੋਰ?
ਸਾਨੂੰ ਮੂੰਗੀ ਤੇ ਦੇਵੇ ਸਬਸਿਡੀ, MSP rate, ਅਸੀਂ ਮੂੰਗੀ ਲਾਵਾਂਗੇ, ਠੀਕ ਹੈ ਨਾ? ਮੱਕੀ ਤੇ ਦੇਵੇ, ਮੱਕੀ ਲਾ ਲਾਂਗੇ। ਸਰਕਾਰ ਦੇ ਨਹੀਂ ਰਹੀ ਇਹ ਚੀਜ਼ਾਂ।
ਤੇ ਜਿਹੜਾ ਕਿਸਾਨਾਂ ਨੂੰ 2000 ਰੁਪਈਆ ਆਉਂਦਾ, ਉਹ ਆਇਆ ਤੁਹਾਨੂੰ ਜੀ?
ਨਹੀਂ, ਮੈਨੂੰ ਤਾਂ ਨਹੀਂ ਆਇਆ ਜੀ।
ਤੇ ਕੋਈ ਹੋਰ ਕਿਸਾਨਾਂ ਦਾ ਜੋ ਤੁਹਾਨੂੰ ਕੋਈ ਗੱਲ ਹੋਵੇ, ਤੁਸੀਂ ਲੋਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਮੈਂ ਸਾਂਝੀ ਇਹ ਕਰਨਾ ਚਾਹੁੰਦਾ ਜੀ ਵੀ ਸਰਕਾਰ ਨੂੰ ਫਸਲਾਂ ਦੇ ਉੱਤੇ MSP rate, ਕਣਕ ਝੋਨੇ ਨੂੰ ਛੱਡ ਕੇ ਹੋਰਾਂ ਫਸਲਾਂ ਦੇ ਉੱਤੇ MSP rate ਲੈ ਕੇ ਆਵੇ, ਤਾਂ ਜੋ ਜ਼ਿਮੀਂਦਾਰ ਭਰਾ ਝੋਨੇ ਦੀ ਫਸਲ ਚੋਂ ਬਾਹਰ ਨਿਕਲਣ।
ਤੁਸੀਂ ਚਾਹੁੰਦੇ ਹੋ ਵੀ ਬਦਲ ਆਉਣਾ ਚਾਹੀਦਾ?
ਹਾਂਜੀ, ਬਦਲਾਅ ਆਉਣਾ ਚਾਹੀਦਾ ਹੈ, ਕਿਉਂਕਿ ਸਾਡੇ ਵੀ ਪੁੱਤ ਹੈਗਾ ਦੀ ਪੁੱਤ ਹੈ ਵੀ ਪਾਣੀ ਦੀ ਬਚਤ ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਪੰਜਾਬ ਦੇ ਵਿੱਚ ਰਹਿਣਾ, ਸਾਨੂੰ ਵੀ ਪਾਣੀ ਦੀ ਲੋੜ ਹੈ। ਪਰ ਸਰਕਾਰਾਂ ਇਹ ਗੱਲਾਂ ਦੇ ਵੱਲ ਨੂੰ ਧਿਆਨ ਨਹੀਂ ਦੇ ਰਹੀ, ਤਾਂ ਕਰਕੇ ਜੋ ਪੰਜਾਬ ਦੇ ਕਿਸਾਨ ਹੈ, ਝੋਨਾ ਤੇ ਕਣਕ ਵੱਲ ਜ਼ਿਆਦਾ ਧਿਆਨ ਦੇ ਰਹੇ ਆ।
ਤੁਹਾਡਾ ਨਾਮ ਕੀ ਹੈ ਜੀ?
ਗੁਰਮੇਲ ਸਿੰਘ।
ਕਿੱਥੋਂ ਹੋ ਤੁਸੀਂ?
ਜੈਤੋ, ਜ਼ਿਲ੍ਹਾ ਫਰੀਦਕੋਟ।